ਭਗਵੰਤ ਮਾਨਾ ਜਿੰਨਾ ਜ਼ੋਰ ਲਾਉਣਾ ਲਾ ਲੈ, ਜਿੰਨਾ ਜ਼ੋਰ ਲੱਗਦਾ ਲਾ ਲੈ, ਤੇਰੇ ਐਵੇਂ ਜਿਕਰੂ ਗਲ ਦੀ ਹੱਡੀ ਬਣ ਕੇ ਰਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ, ਫਿਰ ਤੂੰ ਲੇਲੜੀਆਂ ਕੱਢੇਂਗਾ। ਕਿਸੇ ਨੇ ਨਹੀਂ ਆਉਣਾ, ਤੂੰ ਜੇਲ੍ਹ ਦੇ ਵਿੱਚ ਹੋਏਗਾ। ਅੱਜ ਦੀ ਗੱਲ ਕਹੀ ਹੋਈ ਯਾਦ ਰੱਖੀਂ, ਜਿੰਨਾ ਜ਼ੁਲਮ ਢਾਉਣਾ ਢਾਹ ਲੈ, ਸਮਾਂ ਤਖਤਾ ਪਲਟਣ ਵਾਲਾ। ਜਿਹੜੇ ਪਿੰਡਾਂ ਦੇ ਵਿੱਚ ਚਮਚੇ ਨੇਗੇ, ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ। ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ, ਕੋਈ ਕਹਿੰਦਾ ਮੈਂ ਬਾਦਲ ਵਾਲਾ। ਕਿਉਂ ਨਹੀਂ ਤੁਸੀਂ ਇਹ ਚੀਜ਼ ਕਹਿੰਦੇ ਵੀ ਅਸੀਂ ਪੰਜਾਬ ਦੇ ਆਂ, ਅਸੀਂ ਪੰਜਾਬ ਲਈ ਲੜਨਾ, ਅਸੀਂ ਪੰਜਾਬ ਲਈ ਮਰਨਾ ਹੈ? ਇਸ ਕਰਕੇ ਆਪਣੀ ਸੋਚ ਸਾਰਿਆਂ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ।
ਬੜਾ ਸਮਾਂ ਨਹੀਂ ਲੈਣਾ। ਸਭ ਤੋਂ ਪਹਿਲਾਂ ਸਭ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਹੀ ਸਤਿਕਾਰਯੋਗ ਆਗੂਆਂ ਤੋਂ ਤੁਸੀਂ ਗੱਲਾਂ ਬਾਤਾਂ ਸੁਣ ਹੀ ਲਈਆਂ, ਪਰ ਸੁਣਨ ਤੋਂ ਬਾਅਦ ਤੁਸੀਂ ਅਮਲ ਕਰਕੇ ਜਾਣਾ। ਇਸ ਤੋਂ ਬਾਅਦ ਬਾਈ ਲੱਖੇ ਨੇ ਵੀ, ਸਾਰਿਆਂ ਨੇ ਬੋਲਣਾ, ਪਰ ਆਪਣਾ ਮਕਸਦ ਇੱਕੋ ਹੀ ਹੋਣਾ ਚਾਹੀਦਾ ਹੈ ਕਿ ਜੋ ਪੰਜਾਬ ਦੇ ਵਿੱਚ ਜ਼ਬਰ ਚੱਲ ਰਿਹਾ ਹੈ, ਇਹ ਜ਼ਬਰ ਨਾਲ ਕਿਵੇਂ ਟੱਕਰ ਲੈਣੀ ਹੈ, ਕਿਵੇਂ ਆਪਾਂ ਇਸ ਸਰਕਾਰ ਦਾ ਸ਼ਰੀਕ, ਸੱਜਰੇ ਸ਼ਰੀਕ ਬਣ ਕੇ ਰਹਿਣਾ ਹੈ। ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਕਿਵੇਂ ਆਪਾਂ ਇਸ ਮੁੱਖ ਮੰਤਰੀ ਸਰਕਾਰ ਦੇ ਪੈਰਾਂ ਥੱਲੇ ਅੱਗ ਮਚਾਈ ਹੋਈ ਹੈ। ਇਹ ਆਪਣਾ ਮੁੱਖ ਮੰਤਰੀ ਜ਼ਾਲਮ ਬਣ ਗਿਆ, ਉਹਦੇ ਵਿੱਚ ਜਿਹੜੀ ਬੇਅੰਤ ਤੇ ਬੁੱਚੜ ਦੀ ਜਿਹੜੀ ਰੂਹ ਆ ਚੁੱਕੀ ਹੈ। ਪਰ ਲੋਕੋ, ਇਹੀ ਬੇਨਤੀ ਕਰਦੇ ਵੀ ਤਕੜੇ ਹੋ ਜਾਓ। ਜਿਹੜੇ ਪਿੰਡਾਂ ਦੇ ਵਿੱਚ ਚਮਚੇ ਨੇਗੇ, ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ। ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ, ਕੋਈ ਕਹਿੰਦਾ ਮੈਂ ਬਾਦਲ ਵਾਲਾ। ਕਿਉਂ ਨਹੀਂ ਤੁਸੀਂ ਇਹ ਚੀਜ਼ ਕਹਿੰਦੇ ਕਿ ਅਸੀਂ ਪੰਜਾਬ ਦੇ ਆਂ, ਅਸੀਂ ਪੰਜਾਬ ਲਈ ਲੜਨਾ, ਅਸੀਂ ਪੰਜਾਬ ਲਈ ਮਰਨਾ ਹੈ? ਇਸ ਕਰਕੇ ਆਪਣੀ ਸੋਚ ਸਾਰਿਆਂ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ। ਇਸ ਕਰਕੇ ਇਸ ਸਰਕਾਰ ਦੇ ਸੱਜਰੇ ਸ਼ਰੀਕ ਬਣ ਕੇ ਰਹਿਣਾ, ਭਗਵੰਤ ਮਾਨ ਦੀ ਧੌਣ ਦੀ ਗਲ ਦੀ ਹੱਡੀ ਬਣ ਕੇ ਰਹਿਣਾ। ਗਿਣ ਗਿਣ ਕੇ ਬਦਲੇ ਆਪਾਂ ਲੈਣੇ ਆ, ਕੋਈ ਕਾਂਗਰਸ ਨੇ, ਕੋਈ ਦੂਜੇ ਤੀਜੇ ਨੇ, ਦੋਗਲਿਆਂ ਨੇ ਨਹੀਂ ਲੈਣੇ। ਇਸ ਕਰਕੇ ਤਕੜੇ ਹੋ ਕੇ ਲੜਾਈ ਲੜਨੀ ਹੈ। ਕੱਲ੍ਹ ਵੀ ਬੜੀ ਵੱਡੀ ਸਾਡੇ ਪਰਸੋਂ ਨੌਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਮੁਸੀਬਤ ਆਈ। ਉੱਥੇ ਨੌਜਵਾਨ ਕਢਾਏ, ਉੱਥੇ ਪੁਲਿਸ ਨੇ ਤਸ਼ੱਦਦ ਕੀਤਾ ਤੇ ਜਦੋਂ ਇਕੱਠ ਹੋਇਆ ਤੇ ਪੁਲਿਸ ਵਾਲਾ ਚੱਕ ਕੇ ਸਸਪੈਂਡ ਕਰਤਾ। ਇਸ ਕਰਕੇ ਜੋ ਤਸ਼ੱਦਦ ਹੋ ਰਹੀ ਹੈ, ਸਾਡੇ ਉੱਪਰ ਹੋ ਰਹੀ ਹੈ, ਸਾਡੇ ਆਗੂਆਂ ਉੱਪਰ ਹੋ ਰਹੀ ਹੈ, ਇਕੱਠੇ ਹੋ ਜਾਈਏ। ਸਾਡੀ ਸਭ ਦੀ ਲੜਾਈ ਇਹ ਲੋਕਾਂ ਲਈ ਹੈ, ਪੰਜਾਬ ਲਈ ਹੈ, ਨੌਜਵਾਨਾਂ ਲਈ ਹੈ। ਨੌਜਵਾਨਾਂ ਦੀ ਜਿਹੜੀ ਲੜਾਈ ਲੜ ਰਹੇ ਆ ਪੰਜਾਬ ਬਚਾਉਣ ਦੀ, ਪੰਜਾਬ ਨੂੰ ਬਾਹਰ ਨੌਜਵਾਨਾਂ ਨੂੰ ਭੇਜਣਾ ਚਾਹੁੰਦੇ ਨੇ, ਅਸੀਂ ਨੌਜਵਾਨਾਂ ਨੂੰ ਇੱਥੇ ਰੱਖਣਾ ਚਾਹੁੰਦੇ ਹਾਂ। ਇਹ ਸਾਡੀ ਲੜਾਈ ਜਾਰੀ ਰਹੂਗੀ, ਮਰਦੇ ਦਮ ਤੱਕ ਜਾਰੀ ਰਹੂ। ਭਗਵੰਤ ਮਾਨਾ ਜਿੰਨਾ ਜ਼ੋਰ ਲਾਉਣਾ ਲਾ ਲੈ, ਜਿੰਨਾ ਜ਼ੋਰ ਲੱਗਦਾ ਲਾ ਲੈ, ਤੇਰੇ ਐਵੇਂ ਜਿਕਰੂ ਗਲ ਦੀ ਹੱਡੀ ਬਣ ਕੇ ਰਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ, ਫਿਰ ਤੂੰ ਲੇਲੜੀਆਂ ਕੱਢੇਗਾ। ਸਾਡੀ ਭੈਣ ਗੁਰਪ੍ਰੀਤ ਫਿਰ ਉਹ ਲੋਕਾਂ ਅੱਗੇ ਬੇਨਤੀ ਕਰੂਗੀ ਵੀ ਆ ਜਾਓ ਮੇਰੇ ਭਗਵੰਤ ਮਾਨ ਲਈ, ਕਿਸੇ ਨੇ ਨਹੀਂ ਆਉਣਾ, ਕਿਸੇ ਨੇ ਨਹੀਂ ਆਉਣਾ, ਤੂੰ ਜੇਲ੍ਹ ਦੇ ਵਿੱਚ ਹੋਏਗਾ। ਅੱਜ ਵੀ ਗੱਲ ਕਹੀ ਹੋਈ ਯਾਦ ਰੱਖੀਂ, ਜਿੰਨਾ ਜ਼ੋਰ ਢਾਉਣਾ ਢਾਹ ਲੈ, ਸਮਾਂ ਤਖਤਾ ਪਲਟਣ ਵਾਲਾ, ਤਖਤ ਪਲਟ ਦਾਂਗੇ ਇਹਨਾਂ ਦਾ। ਯਾਦ ਰੱਖਿਓ ਨੌਜਵਾਨੋ, ਮੈਂ ਬਸ ਇੰਨਾ ਕੁ ਮੈਂ ਸਾਰਿਆਂ ਦਾ, ਆਗੂ ਸਾਹਿਬਾਨਾਂ ਦਾ ਧੰਨਵਾਦ ਕਰਨਾ ਹੈ, ਸਾਰੇ ਤੁਹਾਡਾ ਧੰਨਵਾਦ ਕਰਨਾ ਹੈ, ਜਿਹੜੇ ਤੁਸੀਂ ਇੱਥੇ ਆਏ ਹੋ ਬਾਈ ਲੱਖੇ ਦੇ ਲਈ ਤੇ ਸਾਡੇ ਆਪਾਂ ਸਭ ਆਪਣੇ ਹੱਕਾਂ ਲਈ ਤੁਸੀਂ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ। ਕੱਲੇ ਕੱਲੇ ਜਿਹੜੇ ਬਜ਼ੁਰਗ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਕਰਕੇ ਅਸੀਂ ਜਿਹੜੀ ਐਡੀ ਵੱਡੀ ਲੜਾਈ ਲੜ ਰਹੇ ਹਾਂ, ਤਾਂ ਕਰਕੇ ਜਿਹੜਾ ਸਰਕਾਰਾਂ ਨਾਲ ਮੱਥਾ ਲਾਇਆ ਹੋਇਆ, ਤਾਂ ਕਰਕੇ ਬਾਈ ਲੱਖਾ ਸਿਧਾਣਾ ਦਿਨ ਰਾਤ ਤੁਹਾਡੇ ਲਈ ਲੜਦਾ ਫਿਰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।